ਸੋ ਜੰਗਲ 'ਚ ਮੰਗਲ ਲਗਾਏ ਹੋਏ ਭੋਲੇਨਾਥ ਨੇ, ਸਾਰਿਆਂ ਤੇ ਕਿਰਪਾ ਕਰਦੇ ਨੇ ਤੇ ਏਦਾਂ ਹੀ ਲੰਗਰ ਭੰਡਾਰੇ ਸਵੇਰ ਤੋਂ ਚੱਲਦੇ ਪਏ ਨੇ। ਗੱਲਬਾਤ ਕਰਦੇ ਆ। ਜੈ ਸ਼ੰਕਰ ਜੀ ਭਾਜੀ।
ਜੈ ਸ਼ੰਕਰ ਜੀ ਮਹਾਰਾਜ।
ਕੀ ਨਾਮ ਜੀ?
ਜੋਗਿੰਦਰ ਜੀ।
ਰਜਿੰਦਰ ਜੀ, ਕਿੰਨਾ ਕੁ ਪੁਰਾਤਨ ਮੰਦਿਰ ਹੈ ਜੀ ਇਹ?
ਜੀ ਘੱਟੋ ਘੱਟ ਸੌ ਸਾਲ ਪੁਰਾਣਾ ਮੰਦਿਰ ਹੈ ਜੀ।
ਸੋ ਕਿੰਨੀ ਕੁ ਕਿਰਪਾ ਫਿਰ?
ਬਹੁਤ ਜ਼ਿਆਦਾ ਕਿਰਪਾ ਜੀ।
ਸੋ ਲੰਗਰ ਭੰਡਾਰਾ ਫਿਰ ਕਿੱਦਾਂ ਚੱਲਦਾ ਪਿਆ ਸਵੇਰ ਦਾ ਹੀ?
ਏਦਾਂ ਹੀ ਹਾਂਜੀ, ਸਵੇਰ ਦਾ ਚੱਲ ਰਿਹਾ ਸੰਗਤਾਂ ਦੇ ਸਹਿਯੋਗ ਨਾਲ ਹੀ। ਹਾਂਜੀ।
ਸੋ ਜੰਗਲ 'ਚ ਮੰਗਲ ਲਗਾਏ ਹੋਏ ਆ ਭੋਲੇਨਾਥ ਨੇ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਦੇਖ ਹੀ ਸਕ ਦੇਖ ਹੀ ਰਹੇ ਹੋ ਤੁਸੀਂ ਮਹਾਰਾਜ, ਤਾਂ ਜੰਗਲ 'ਚ ਮੰਗਲ ਹੀ ਲੱਗੇ ਆ।
ਸੋ ਹਰ ਸਾਲ ਏਦਾਂ ਹੀ ਭੰਡਾਰਾ ਜਿਹੜਾ ਕਰਾਇਆ ਜਾਂਦਾ?
ਹਾਂਜੀ ਹਾਂਜੀ, ਏਦਾਂ ਹੀ ਕਰਾਇਆ ਜਾਂਦਾ।
ਸੰਗਤਾਂ ਫਿਰ?
ਸੰਗਤਾਂ ਹੁੰਮ ਹੁਮਾ ਕੇ ਪਹੁੰਚਦੀਆਂ, ਤਿੰਨ ਪਿੰਡਾਂ ਦੀ, ਤਰੂ ਵਾਲੀ, ਧਾਰੋ ਵਾਲੀ ਤੇ ਪੱਡੇ ਪਿੰਡ ਦੀਆਂ ਸੰਗਤਾਂ ਇੱਥੇ ਹੁੰਮ ਹੁਮਾ ਕੇ ਪਹੁੰਚਦੀਆਂ ਜੀ।
ਕੀ ਕਹਿਣਾ ਚਾਹੁੰਦੇ ਹੋ ਜਿਹੜੇ ਭਗਤ ਨੇ, ਭਗਤ ਜਨ ਨੇ ਭੋਲੇਨਾਥ ਦੇ, ਕੀ ਕਹਿਣਾ ਚਾਹੁੰਦੇ ਹੋ ਉਹਨਾਂ ਨੂੰ?
ਉਹਨਾਂ ਨੂੰ ਇਹੀ ਕਹਿਣਾ ਚਾਹੁੰਦੇ ਆ ਕਿ ਜੋ ਵੀ ਤੁਹਾਡੇ ਲਾਗੇ ਕੋਈ ਮੰਦਿਰ ਹੈਗਾ ਆ, ਜਿੱਥੇ ਕੋਈ ਮਤਲਬ ਤੁਸੀਂ ਹੁੰਮ ਹੁਮਾ ਕੇ ਤੇ ਮਤਲਬ ਕਿ ਮਨਾਇਆ ਕਰੋ ਸ਼ਿਵਰਾਤਰੀ ਦਾ ਮੇਲਾ। ਹਾਂਜੀ।
ਸੋ ਕੀ
ਹਾਂਜੀ ਹਾਂਜੀ, ਬਹੁਤ ਬਹੁਤ ਵਧਾਈਆਂ ਜੀ ਤੁਹਾਨੂੰ ਤੇ ਮਹਾਂ ਸ਼ਿਵਰਾਤਰੀ ਦੀਆਂ, ਤੁਹਾਡੇ ਪਰਿਵਾਰ ਨੂੰ, ਆਲੇ ਦੁਆਲੇ ਜਿੰਨੀਆਂ ਸੰਗਤਾਂ ਨੇ ਸਾਰਿਆਂ ਨੂੰ ਬਹੁਤ ਬਹੁਤ ਲੱਖ ਵਧਾਈ ਜੀ।
ਸੋ ਗੱਲਬਾਤ ਕੀਤੀ ਹੈ ਜੀ, ਉਹਨਾਂ ਨੇ ਕਿਹਾ ਜੀ ਬੜਾ ਪੁਰਾਤਨ ਮੰਦਿਰ ਹੈ ਤੇ ਲਾਗੇ ਕਿਤੇ ਵੀ ਜੇ ਤੁਹਾਡੇ ਭੋਲੇਨਾਥ ਦਾ ਮੰਦਿਰ ਹੈਗਾ ਤੇ ਉੱਥੇ ਜਾ ਕੇ ਤੁਸੀਂ ਨਤਮਸਤਕ ਹੋਵੋ ਤੇ ਭੋਲੇਨਾਥ ਦੀਆਂ ਕਿਰਪਾ ਪ੍ਰਾਪਤ ਕਰੋ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਭਗਤਾਂ ਤੱਕ ਪਹੁੰਚਣੀ ਚਾਹੀਦੀ ਹੈ। ਕੈਮਰਾ ਪਰਸਨ ਪਵਨ ਅਗਰਵਾਲ ਦੇ ਨਾਲ ਲੱਕੀ ਰਾਜਪੂਤ, ਗੁਰਦਾਸਪੁਰ। ਸੋ ਜੰਗਲ 'ਚ ਮੰਗਲ ਲਗਾਏ ਹੋਏ ਭੋਲੇਨਾਥ ਨੇ, ਸਾਰਿਆਂ ਤੇ ਕਿਰਪਾ ਕਰਦੇ ਨੇ ਤੇ ਏਦਾਂ ਹੀ ਲੰਗਰ ਭੰਡਾਰੇ ਸਵੇਰ ਤੋਂ ਚੱਲਦੇ ਪਏ ਨੇ। ਗੱਲਬਾਤ ਕਰਦੇ ਆ। ਜੈ ਸ਼ੰਕਰ ਜੀ ਭਾਜੀ।
ਜੈ ਸ਼ੰਕਰ ਜੀ ਮਹਾਰਾਜ।
ਕੀ ਨਾਮ ਜੀ?
ਜੋਗਿੰਦਰ ਜੀ।
ਰਜਿੰਦਰ ਜੀ, ਕਿੰਨਾ ਕੁ ਪੁਰਾਤਨ ਮੰਦਿਰ ਹੈ ਜੀ ਇਹ?
ਜੀ ਘੱਟੋ ਘੱਟ ਸੌ ਸਾਲ ਪੁਰਾਣਾ ਮੰਦਿਰ ਹੈ ਜੀ।
ਸੋ ਕਿੰਨੀ ਕੁ ਕਿਰਪਾ ਫਿਰ?
ਬਹੁਤ ਜ਼ਿਆਦਾ ਕਿਰਪਾ ਜੀ।
ਸੋ ਲੰਗਰ ਭੰਡਾਰਾ ਫਿਰ ਕਿੱਦਾਂ ਚੱਲਦਾ ਪਿਆ ਸਵੇਰ ਦਾ ਹੀ?
ਏਦਾਂ ਹੀ ਹਾਂਜੀ, ਸਵੇਰ ਦਾ ਚੱਲ ਰਿਹਾ ਸੰਗਤਾਂ ਦੇ ਸਹਿਯੋਗ ਨਾਲ ਹੀ। ਹਾਂਜੀ।
ਸੋ ਜੰਗਲ 'ਚ ਮੰਗਲ ਲਗਾਏ ਹੋਏ ਆ ਭੋਲੇਨਾਥ ਨੇ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਦੇਖ ਹੀ ਸਕ ਦੇਖ ਹੀ ਰਹੇ ਹੋ ਤੁਸੀਂ ਮਹਾਰਾਜ, ਤਾਂ ਜੰਗਲ 'ਚ ਮੰਗਲ ਹੀ ਲੱਗੇ ਆ।
ਉਹ ਹਰ ਸਾਲ ਏਦਾਂ ਹੀ ਭੰਡਾਰਾ ਜਿਹੜਾ ਕਰਾਇਆ ਜਾਂਦਾ?
ਹਾਂਜੀ ਹਾਂਜੀ, ਏਦਾਂ ਹੀ ਕਰਾਇਆ ਜਾਂਦਾ।
ਸੰਗਤਾਂ ਫਿਰ?
ਸੰਗਤਾਂ ਹੁਮ ਹੁਮਾ ਕੇ ਪਹੁੰਚਦੀਆਂ, ਤਿੰਨ ਪਿੰਡਾਂ ਦੀ, ਤਰੂ ਵਾਲੀ, ਧਾਰੋ ਵਾਲੀ ਤੇ ਪੱਡੇ ਪਿੰਡ ਦੀਆਂ ਸੰਗਤਾਂ ਇੱਥੇ ਹੁਮ ਹੁਮਾ ਕੇ ਪਹੁੰਚਦੀਆਂ ਜੀ।
ਕੀ ਕਹਿਣਾ ਚਾਹੁੰਦੇ ਹੋ ਜਿਹੜੇ ਭਗਤ ਨੇ, ਭਗਤ ਜਨ ਨੇ ਭੋਲੇਨਾਥ ਦੇ, ਕੀ ਕਹਿਣਾ ਚਾਹੁੰਦੇ ਹੋ ਉਹਨਾਂ ਨੂੰ?
ਉਹਨਾਂ ਨੂੰ ਇਹੀ ਕਹਿਣਾ ਚਾਹੁੰਦੇ ਆ ਕਿ ਜੋ ਵੀ ਤੁਹਾਡੇ ਲਾਗੇ ਕੋਈ ਮੰਦਿਰ ਹੈਗਾ ਆ, ਜਿੱਥੇ ਕੋਈ ਮਤਲਬ ਤੁਸੀਂ ਹੁਮ ਘੁਮਾ ਕੇ ਉੱਥੇ ਵੀ ਸ- ਮਤਲਬ ਕਿ ਮਨਾਇਆ ਕਰੋ ਸ਼ਿਵਰਾਤਰੀ ਦਾ ਮੇਲਾ। ਹਾਂਜੀ।
ਸੋ ਕੀ
ਹਾਂਜੀ ਹਾਂਜੀ, ਬਹੁਤ ਬਹੁਤ ਵਧਾਈਆਂ ਜੀ ਤੁਹਾਨੂੰ ਤੇ ਮਹਾਂ ਸ਼ਿਵਰਾਤਰੀ ਦੀਆਂ, ਤੁਹਾਡੇ ਪਰਿਵਾਰ ਨੂੰ, ਆਲੇ ਦੁਆਲੇ ਜਿੰਨੀਆਂ ਸੰਗਤਾਂ ਨੇ ਸਾਰਿਆਂ ਨੂੰ ਬਹੁਤ ਬਹੁਤ ਲੱਖ ਵਧਾਈ ਜੀ।
ਸੋ ਗੱਲਬਾਤ ਕੀਤੀ ਹੈ ਜੀ, ਉਹਨਾਂ ਨੇ ਕਿਹਾ ਜੀ ਬੜਾ ਪੁਰਾਤਨ ਮੰਦਿਰ ਹੈ ਤੇ ਲਾਗੇ ਕਿਤੇ ਵੀ ਜੇ ਤੁਹਾਡੇ ਭੋਲੇਨਾਥ ਦਾ ਮੰਦਿਰ ਹੈਗਾ ਤੇ ਉੱਥੇ ਜਾ ਕੇ ਤੁਸੀਂ ਨਤਮਸਤਕ ਹੋਵੋ ਤੇ ਭੋਲੇਨਾਥ ਦੀਆਂ ਕਿਰਪਾ ਪ੍ਰਾਪਤ ਕਰੋ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਭਗਤਾਂ ਤੱਕ ਪਹੁੰਚਣੀ ਚਾਹੀਦੀ ਹੈ। ਕੈਮਰਾ ਪਰਸਨ ਪਵਨ ਅਗਰਵਾਲ ਦੇ ਨਾਲ ਲੱਕੀ ਰਾਜਪੂਤ, ਗੁਰਦਾਸਪੁਰ।